ਆ ਲਓ ਮੰਮੀ ਜੀ ਪਾਣੀ।
ਨਾ ਕਿਹੜੇ ਵੇਲੇ ਦੀਆਂ ਹਾਕਾਂ ਮਾਰੀਆਂ ਨੇ, ਪਾਣੀ ਦੀ ਘੁੱਟ ਹੋਣ ਲੈ ਕੇ ਆ ਰਹੀ ਆ, ਕੀ ਗੱਲ ਜੂੜੇ ਗੂੰਦ ਦੀ ਤੇ ਅੰਦਰ ਬੈਠੀ?
ਮੰਮੀ ਜੀ ਹਾਂ ਹੈਗਾ ਤਾਂ ਬੋਲਦੇ ਹੋਗੇ। ਚਲੋ ਮੈਂ ਮੰਨਦੀ ਹਾਂ ਵੀ ਨਹੀਂ ਹੈਗਾ ਜਵਾਕ, ਫਿਰ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਰੋਜ਼ ਹੀ ਇਹੀ ਸਭ ਕੁਝ ਬੋਲਣਾ ਹੁੰਦਾ ਵਾ।
ਹਾਏ ਹਾਏ ਨੀ ਤੇਰਾ ਆ ਪਾਣੀ ਅੱਗ ਵਰਗਾ ਫੜਾਦਾ ਚੱਕ ਕੇ, ਹਾੜ ਦੀਆਂ ਧੁੱਪਾਂ ਪੈਂਦੀਆਂ ਨੇ।
ਮੰਮੀ ਜੀ ਪਾਣੀ ਤਾਂ ਠੰਡਾ ਗਾ, ਨਾਲੇ ਮੈਂ ਤਾਂ ਬਰਫ਼ ਪਾ ਕੇ ਲੈ ਕੇ ਆਈ ਹਾਂ।
ਨੀ ਜਾਣਦੀ ਤੇਰੀਆਂ ਬਰਫਾਂ ਨੂੰ ਮੈਂ, ਆ ਫਾਫੜੇ ਬਥੇਰੇ ਲਾ ਲਾਨੀ ਹੈਗੀ।
ਮੰਮੀ ਜੀ ਖਾਣੂ ਬੋਲਦੇ ਹੋ, ਪਾਣੀ ਤਾਂ ਬਥੇਰਾ ਠੰਡਾ ਗਾ, ਬਸ ਤੁਹਾਡੀ ਤਾਂ ਆਦਤ ਹੀ ਹੈਗੀ।
ਆਹੋ ਮੇਰੀ ਤਾਂ ਆਦਤ ਆਪੀ ਆ, ਫਿਰ ਆਦਤ ਮੇਰੀ ਸੁਧਾਰ ਦੇ। ਆ ਮੇਰਾ ਕਿਹੜਾ ਜੀ ਨਹੀਂ ਕਰਦਾ ਆਪਦੇ ਪੋਤੇ ਪੋਤੀਆਂ ਨਾਲ ਖੇਡਣ ਨੂੰ? ਬਥੇਰੇ ਸਾਲ ਹੋ ਗਏ ਹੁਣ ਤਾਂ ਤੈਨੂੰ।
ਮਾਂ ਮੇਰਾ ਕਿਹੜਾ ਜੀ ਨਹੀਂ ਕਰਦਾ ਵੀ ਵੀ ਮੇਰਾ ਵੀ ਕੋਈ ਜਵਾਕ ਹੋਵੇ, ਮੈਂ ਉਹਦੇ ਲਾਡੇ ਵਾਡੇ ਕਰਾਂ। ਮੇਰਾ ਤਾਂ ਆਪ ਬਥੇਰਾ ਜੀ ਕਰਦਾ ਗਾ। ਹੁਣ ਜਦੋਂ ਪਰਮਾਤਮਾ ਨੇ ਨਹੀਂ ਦਿੱਤਾ ਫਿਰ ਇਹਦੇ ਚ ਮੇਰਾ ਕੀ ਕਸੂਰ ਹੈਗਾ?
ਆਹੋ ਬਸ ਆ ਮਗਰ ਮੱਸ ਦੇ ਅੰਜੂ ਬਹਾਉਣ ਜਾਣਦੀ ਆ ਵੀ ਇੰਨੇ ਚ ਪਿਘਲ ਜਾਂਦੇ ਨੇ। ਨਹੀਂ ਮੈਂ ਨਹੀਂ ਪਿਘਲਣੇ ਵਾਲੀ, ਸਮਝ ਗਈ? ਆ ਤੇਰੇ ਧਾਂਦੜਿਆਂ ਤੇ ਖਬਰਾਂ ਕੀ ਕਰਾ ਕੇ ਲਿਆਈਆਂ ਤੂੰ ਕੀ ਨਾ।
ਕੋਈ ਨਹੀਂ, ਪਰਮਾਤਮਾ ਦੇ ਘਰ ਦੇਰ ਆ ਪਰ ਅੰਧੇਰ ਤਾਂ ਨਹੀਂ, ਕਦੇ ਤਾਂ ਸੁਣੂਗਾ ਨਾ।
ਨਹੀਂ ਪੰਜ ਸਾਲ ਹੋ ਗਏ ਉਦੋਂ ਦੀ ਸੁਣੂ ਹੀ ਨਹੀਂ ਕੁਛ, ਹੁਣ ਕੀ ਸੁਣੂਗਾ? ਜਦੋਂ ਅਸੀਂ ਮਰ ਗਏ ਉਦੋਂ ਸੁਣੂਗਾ?
ਫਿਰ ਮਾਂ ਮੇਰਾ ਵੀ ਕੀ ਕਸੂਰ ਆ? ਰੋਜ਼ ਤਾਂ ਹੁਣ ਡਾਕਟਰਾਂ ਕੋਲ ਜਾਂਦੀ ਆ ਮੈਂ, ਕਿੰਨੀਆਂ ਦਵਾਈਆਂ ਖਾਈ ਜਾਂਦੀ ਹੈਗੀ, ਜਦੋਂ ਕੋਈ ਨਹੀਂ ਫਰਕ ਪੈ ਰਿਹਾ ਫਿਰ ਮੈਂ ਕੀ ਕਰ ਸਕਦੀ ਆ?
ਸਾਰਾ ਘਰ ਖਾਲੀ ਹੋ ਗਿਆ ਮੇਰਾ ਆ ਤੇਰੀ ਵਜ੍ਹਾ ਨਾਲ। ਕੀ ਨਹੀਂ ਤੀ ਹੈਗਾ, ਸਭ ਕੁਛ ਤੀ ਮੇਰੇ ਘਰ। ਜਾ ਭੱਗ ਜਾ, ਇੱਥੇ ਮੈਨੂੰ ਰੋ ਰੋ ਕੇ ਨਾ ਦਿਖਾ, ਲੱਗ ਜੂ ਖੇਖਣ ਕਰਨਾ।
ਕਿਉਂ ਕੰਜਰ ਖਾੜਾ ਬਣਾ ਰੱਖਿਆ, ਕੰਜਰ ਖਾੜਾ ਬਣਾ ਰੱਖਿਆ ਤੈਂ।
ਕਾਹਦੇ ਨਾਲ ਦਾ ਕੰਜਰ ਖਾੜਾ ਬਣ ਗਿਆ?
ਇਹ ਘਰ ਨਹੀਂ ਰਿਹਾ ਹੁਣ ਘਰ।
ਘਰ ਹਈਓ ਨਹੀਂ, ਘਰ ਕਿੱਥੇ ਆ?
ਘਰ ਨਹੀਂ ਹੈਗਾ ਇਹ।
ਆਹ ਤੈਨੂੰ ਕੁੱਤਿਆਂ ਦਾ ਘਰ ਬਣਿਆ ਪਿਆਗਾ।
ਸਾਰਾ ਦਿਨ ਉਹਨੂੰ ਵਿਚਾਰੀ ਨੂੰ ਐ ਲੈਗੀ ਬੱਲੇ ਜਾਊ ਬੋਲੇ ਜਾਊ, ਸਾਹ ਲੈ ਲਿਆ ਕਰਨ ਦੇ ਉਹਨੂੰ।
ਸਾਹ ਲੈ ਲਿਆ ਕਰਨ ਦੇ, ਤੈਨੂੰ ਹੇਜ ਆਉਂਦਾ ਆ, ਮੈਨੂੰ ਨਹੀਂ ਆਉਂਦਾ ਹੈਗਾ। ਕੱਲੀ ਉਸੇ ਉਸੇ ਦਾ ਬੂਥੜ ਦੇਖ ਦੇਖ ਕੇ ਅੱਧੀ ਦੁਨੀਆ ਆਂਗੀ।
ਕਿਉਂ ਜਵਾਕੜੀ ਨਾਲ ਸਾਰਾ ਦਿਨ ਕੁੱਤੇ ਖਾਣੀ ਕਰਦੇ, ਕਿਉਂ ਕਰਦੇ, ਕੀ ਮਿਲਦਾ ਤੈਨੂੰ?
ਕੀ ਮਿਲਣਾ? ਕਿਉਂ ਕਹੀਏ ਵੀ ਨਾ ਹੁਣ।
ਇਹ ਨਾ।
ਉਹ ਦੇਖ ਲੈ ਉਹਨਾਂ ਦੀ ਕਿਰਨਾਂ ਨੂੰ, ਕਿੱਦੇ ਦੀ ਆਈ ਆ ਕਿ ਸਭ ਕੁਝ ਬਣਾ ਲਿਆ ਜਵਾਕ ਨੇ ਸੁੱਖ ਨਾਲ ਦੋ।
ਓਏ ਹੋ ਜਾਣਗੇ, ਹੋ ਜਾਣਗੇ ਭਾਈ ਜਵਾਕ ਹੋ ਜਾਣਗੇ।
ਹੂੰ, ਹੋ ਜਾਣਗੇ, ਖਬਰ ਕਦੋਂ ਹੋਣਗੇ।
ਓਏ ਦੇ ਦੇਣੇ ਪ੍ਰਮਾਤਮਾ ਨੇ ਆਪੇ ਦੇ ਦੂ।
ਹਾਂ ਦੇ ਦੂਗਾ, ਤੇਰੀਆਂ ਗੱਲਾਂ ਨਾਲ ਤਾਂ ਕਿਤੇ ਹੋਰ ਨਾ ਕੁਛ ਬਣ ਜੇ, ਜਿਹੇ ਜੇ ਮਾਏ ਉਹੇ ਜੇ ਜਾਏ।
ਬਾਲੀ ਨਾ ਬੋਲ, ਮੈਂ ਜਾਪਾ ਕੁੱਟ ਦੂੰ ਹੋਰ ਕਿਤੇ ਫਿਰਦੀ ਹੋਵਾਂ।
ਹਾਂ ਬੇ ਬਹਿ ਜਾ, ਕਿਤੇ ਦੱਸਣਾ ਲੈ ਲੈ ਮੈਥੋਂ।
ਤੂੰ ਹੁਣ ਬੋਲ ਕੇ ਦਿਖਾਈ ਉਹਨੂੰ ਜਵਾਕੜੀ ਨੂੰ।
ਐਡਾ ਕਹੀਂ ਨੀ ਤੂੰ।
ਆ ਵਗ ਜਾ ਉਰੋਂ।
ਹਾਂ ਭੱਗ ਜਾ ਨਾਲੇ ਹੋਰ।
ਸੜੀ ਹੋਈ ਜਨਾਨੀ ਤੋਂ ਕਿੱਥੋਂ ਪੱਲੇ ਪਈ।
ਚੈਂਚਲ ਲੈ ਆਉਂਦਾ ਉਹਦਾ ਵੀ ਉਦੋਂ ਕੋਈ ਤੇਰੇ ਆਈ ਵੀ ਨਹੀਂ ਮੈਥੋਂ ਬਿਨਾ।
ਉਹ ਮੈਨੂੰ ਕੀ ਪਤਾ ਸੀ ਇਹ ਜਿਹੀ ਨਿਕਲਣ ਲੱਗੇ।
ਹਾਂ
ਨਾ ਬਾਪ ਕਹਿੰਦਾ ਸੀ ਮੇਰੀ ਤਾਂ ਪੂਰੀ ਸਲਾਗਾ।
ਵੇ ਸਲਾਗੀ ਤੀ ਆ ਤਾਂ ਹੀ ਸਾਰਾ ਕੁਝ ਬਣ ਗਿਆ।
ਵਗ ਜਾ।
ਹਾਂ ਨਹੀਂ ਤੇਰੇ ਲਗਾੜੇ ਦੇ ਕੋਈ ਨਹੀਂ ਤੀ ਆਉਂਦੀ।
ਤੇਰਾ ਕਿਵੇਂ ਮੂੰਹ ਜਿਹਾ ਉਤਰਿਆ ਪਿਆ ਓਏ? ਹੈ, ਤੈਨੂੰ ਬੁਲਾ ਰਿਹਾ।
ਤੁਹਾਨੂੰ ਪਤਾ ਤਾਂ ਹੈਗਾ ਮੈਂ
ਦੁਖਦਾ ਕੁਛ ਤੇਰਾ?
ਮੰਮੀ ਨੇ ਅੱਜ ਫੇਰ ਮੈਨੂੰ ਇੰਨਾ ਕੁਝ ਸੁਣਾਇਆ। ਮੈਨੂੰ ਐ ਦੱਸੋ ਮੇਰਾ ਕੀ ਕਸੂਰ ਆ?
ਮੰਮੀ ਨੇ ਕੀ ਕਹਿਤਾ ਤੈਨੂੰ?
ਮੈਂ ਜਾਂਦੀ ਨਹੀਂ ਡਾਕਟਰ ਕੋਲੇ, ਤੁਸੀਂ ਮੈਨੂੰ ਲੈ ਕੇ ਜਾਂਦੇ ਹੋਗੇ। ਇੰਨੀ ਤਾਂ
ਕੀ ਬੁਝਾਰਤਾਂ ਜਿਹੀਆਂ ਪਾਈਆਂ ਨੇ, ਮੈਂ ਤਾਂ ਤੇਰੀ ਗੱਲ ਦੀ ਨਹੀਂ ਸਮਝ ਆਉਂਦੀ, ਕੀ ਗੱਲ ਐ?
ਜਵਾਕ ਨੂੰ ਲੈ ਕੇ ਮੰਮੀ ਬੋਲੀ ਜਾਂਦੀ ਸੀਗੀ ਮੈਨੂੰ ਅੱਜ ਫੇਰ। ਅੱਗੇ ਪੰਜ ਸਾਲ ਹੋ ਗਏ,
ਉਹਦਾ ਦਿਮਾਗ ਹੱਲ ਰਿਹਾ। ਅਸਲ ਦੇ ਵਿੱਚ ਉਹ ਮੈਂਟਲ ਹੋ ਗਈ।
ਮੈਨੂੰ ਤਾਂ ਸਮਝ ਨਹੀਂ ਆਉਂਦੀ।
ਦੁਨੀਆ ਦੇ ਵੀਹ ਵੀਹ ਸਾਲ ਦੇ ਬੈਠੇ ਨੇ ਕਦੇ।
ਕਹਿੰਦੇ ਵੀ ਤੁਹਾਡਾ ਹੋਰ ਵਿਆਹ ਕਰ ਦੇਣਗੇ ਕਿਤੇ।
ਉਹ ਮੈਂ ਤੂੰ ਬਾਹਲਾ ਮਨ ਜੇ ਤੇ ਨਾ ਲਾਇਆ ਕਰ, ਕੋਈ ਗੱਲ ਨਹੀਂ, ਮੈਂ ਆਪੇ ਸਮਝਾ ਦੂੰ, ਠੀਕ ਹੈ? ਵਿਆਹ ਬੂ ਤੇ ਬਹੁਤ ਕੁਝ ਕਹਿਣਗੇ, ਮੈਂ ਕੁਛ ਨਹੀਂ ਕਰਾਉਂਦਾ, ਕੋਈ ਗੱਲ ਨਹੀਂ, ਜਿੱਦੇ ਪਰਮਾਤਮਾ ਨੇ ਸਾਨੂੰ ਦੇਣਾ ਹੋਇਆ ਦੇਊਗਾ। ਪਰਮਾਤਮਾ ਦੇ ਘਰੇ ਦੇਰ ਹੈ ਅੰਧੇਰ ਨਹੀਂ, ਕਹਿੰਦੇ ਹੁੰਦੇ ਨੇ ਨਾ ਸਿਆਣੇ। ਉਹ ਬਾਹਲਾ ਮਨ ਜੇ ਤੇ ਨਾ ਲਾਇਆ ਕਰ, ਬੁੜੀਆਂ ਦੀਆਂ ਗੱਲਾਂ ਬਾਹਲੀਆਂ ਨਾ ਸੁਣਿਆ ਕਰ, ਰੱਬ ਦਾ ਨਾਮ ਲਿਆ ਕਰ, ਮਹਾਰਾਜ ਦੀ ਬਾਣੀ ਤੇ ਵਿਸ਼ਵਾਸ ਰੱਖ, ਪਾਠ ਕਰਿਆ ਕਰ।
ਕੀ ਰੱਬ ਦਾ ਨਾਮ ਲਵਾਂ ਜੀ, ਪੰਜ ਸਾਲ ਹੋ ਗਏ, ਕਿੰਨੇ ਡਾਕਟਰਾਂ ਕੋਲੇ ਬਾਗੀ, ਕਿੰਨੀ ਦਵਾਈ ਖਾ ਲਈ, ਜਿਹੜਾ ਜਿਹੜਾ ਕੁਝ ਦੱਸਦੇ ਆ ਸਾਰਾ ਕੁਝ ਕਰਦੇ ਆਂਗੇ।
ਤੂੰ ਮੇਰੀ ਸੁਣ ਮੇਰੀ ਗੱਲ ਸੁਣ ਤਾਂ ਲੈ ਮੇਰੀ ਗੱਲ।
ਪਰ
ਰੁਲ ਦੂਗੇ ਵੀਰੇ ਦੀ ਬਹੂ ਨੂੰ ਕੈ ਸਾਲ ਹੋ ਗਏ? ਘੱਟੋ ਘੱਟ ਅਠਾਰਵਾਂ ਸਾਲ ਹੈ। ਫਿਰ ਉਹ ਜ਼ਹਿਰ ਖਾ ਕੇ ਮਰ ਜਾਣ ਉਹ। ਅਸੀਂ ਦੋ ਜੀ ਤਾਂ ਹੈਗੇ ਆ, ਹੈ?
ਚਲੋ ਮੈਂ ਤਾਂ ਤੁਹਾਡੀ ਗੱਲ ਮੰਨ ਲੈਣੀ ਹੈਗੀ।
ਫਿਰ ਜੇ ਤਾਂ ਤੈਨੂੰ ਮੈਂ ਮਾੜਾ ਚੰਗਾ ਕਹਿੰਦਾ ਹੋਵਾਂ ਫਿਰ ਤਾਂ ਤੂੰ ਕਹੇ, ਕੋਈ ਗੱਲ। ਇਹ ਤਾਂ ਬੁੜੀਆਂ ਨੂੰ ਤਾਂ ਆਦਤ ਹੁੰਦੀ ਹੈ, ਕਿਸੇ ਨੇ ਕਹਿਤਾ ਹੋਊਗਾ ਵੀ ਤੇਰੀ ਨੂੰਹ ਲਵੇ ਜਵਾਕ ਨਹੀਂ, ਤੂੰ ਉੱਥੇ ਲੈ ਜਾ, ਤੂੰ ਉੱਥੇ। ਇਹ ਇਹਨਾਂ ਦੀ ਬਾਹਲੀ ਸੁਣੀ ਨਾ, ਇੱਧਰੋਂ ਪਾ ਕੇ ਇੱਧਰ ਕੱਢ ਦਿਆ ਕਰ।
ਤੁਸੀਂ ਤਾਂ ਜੀ ਬਾਹਰ ਵਗ ਜਾਂਦੇ ਹੋ, ਘਰੇ ਤਾਂ ਮੈਂ ਹੀ ਹੁੰਨੀ ਆ ਨਾ। ਮੰਮੀ ਇੱਕ ਵੀ ਮੌਕਾ ਨਹੀਂ ਛੱਡਦੀ ਮੈਨੂੰ ਸੁਣਾਉਣ ਦਾ।
ਮੈਂ ਤੇਰੇ ਪਤਾ ਕੀ ਗੱਲ ਆ, ਮੈਂ ਤੇਰੇ ਜਜ਼ਬਾਤਾਂ ਨੂੰ ਸਮਝਦਾ, ਪਰ ਮੈਂ ਕੀ ਕਰ ਸਕਦਾ, ਉਹਨੂੰ ਮੈਂ ਕਹਿ ਦੂੰਗਾ, ਕੋਈ ਗੱਲ ਨਹੀਂ, ਸਮਝਾ ਦੂੰਗਾ ਉਹਨੂੰ, ਠੀਕ ਹੈ? ਤੂੰ ਬਾਹਲਾ ਮਨ ਜੇ ਤੇ ਨਾ ਲਾਇਆ ਕਰ।
ਕੀ ਸਮਝਾਉਂਗੇ, ਕਿੰਨੇ ਵਾਰ ਤਾਂ ਡੈਡੀ ਨੇ ਉਹਨਾਂ ਨੂੰ ਕਹਿਤਾ, ਪਰ ਪਤਾ ਹੀ ਨਹੀਂ ਕੀ ਹੋਇਆ ਹੈਗਾ। ਆ ਕੁਝ ਦਿਨਾਂ ਦਾ ਤਾਂ ਬਾਲੇ ਹੀ ਬੋਲੇ ਜਾਂਦੇ ਆ।
ਜ਼ਿਆਦਾ ਮੈਨੂੰ ਪਤਾ ਜ਼ਿਆਦਾ ਥੋੜੀ ਜਿਹੀ ਜ਼ਿਆਦਾ ਹੱਥ ਚੱਕ ਰੱਖਿਆ। ਚੱਲ ਮੈਂ ਪਤਾ ਕੀ ਯਾਰ, ਭੈਣ ਨੂੰ ਕਰਦਾ ਫੋਨ, ਥੋੜਾ ਜਿਹਾ ਉਹ ਵੀ ਸਮਝਾ ਦੇਣਗੇ, ਮੈਂ ਵੀ ਕਹਿ ਦੇਣਾ। ਤੂੰ ਬਾਹਲਾ ਸੀਰੀਅਸ ਨਾ ਲਿਆ ਕਰ ਕਿਸੇ ਗੱਲ ਨੂੰ,
ਠੀਕ ਹੈ ਜੀ, ਕਰ ਲਓ ਤੁਸੀਂ ਗੱਲ।
ਠੀਕ ਹੈ? ਤੂੰ ਜੇ ਜ਼ਿਆਦਾ ਤੇਰੇ ਸਿਰ ਸੁਰ ਦੁਖਦਾ, ਜਾ ਕੇ ਆਰਾਮ ਕਰ ਲੈ, ਕੋਈ ਗੱਲ ਨਹੀਂ, ਕੰਮ ਤਾਂ ਹੁੰਦੇ ਹੀ ਰਹਿੰਦੇ ਨੇ, ਠੀਕ ਹੈ?
ਤੁਹਾਨੂੰ ਕੀ ਦੱਸਾਂ ਜੀ, ਮੰਮੀ ਮੇਰੇ ਨਾਲ ਕਿੰਨਾ ਕੁਝ ਕਰਦੀ ਆ, ਕਿੰਨਾ ਕੁਝ ਬੋਲਦੀ ਆ। ਮੇਰਾ ਕਿਹੜਾ ਦਿਲ ਕਰਦਾ ਵੀ ਮੈਂ ਸੁਣਾ, ਪਰ ਮੈਂ ਕਰਾਂ ਕੀ?
ਲੈ ਇੱਕ ਓਏ ਹਾਏ, ਕੋਈ ਤੋਰੀ ਤੂਰੀ ਵੀ ਨਹੀਂ ਲੱਗੀ ਵੀ ਸਬਜ਼ੀ ਬਣਾ ਲਾਂਗੇ।
ਤੂੰ ਕੀ ਮਾਂ ਹੱਥ 'ਚ ਮਾਰਦੀ ਫਿਰਦੀ ਆ ਵੇ?
ਮੈਂ ਕੋਈ ਤੋਰੀ ਦੇਖਦੀ ਤੀ, ਮੈਂ ਜੇ ਲੱਗੀ ਹੋਈ ਤਾਂ ਸਬਜ਼ੀ ਸੁਬਜ਼ੀ ਬਣਾ ਲਾਂਗੇ। ਆ ਮੁੱਲ ਦੀਆਂ ਕਿੱਥੋਂ ਲਿਆ ਲਿਆ ਖਾ ਖਾ ਕੇ ਥੱਕੇ ਪਿਆਂਗੇ।
ਆ ਲੜ ਗਿਆ ਨਾ ਤੇਰਾ ਸਪੌੜਾ, ਇੱਥੇ ਚੱਕਣੀ ਵੀ ਨਹੀਂ ਕਿਸੇ ਨੇ, ਫਿਰਦੀ ਕਿੱਥੇ ਆ ਤੂੰ?
ਕਿਉਂ, ਮੈਂ ਕਦੇ ਖੇਤਾਂ 'ਚ ਨਹੀਂ ਗਈ ਹੈ?
ਖੇਤਾਂ ਵਾਲੀ ਗੱਲ ਨਹੀਂ, ਤੂੰ ਮੌਸਮ ਦਾ ਦੇਖ, ਕੱਚਾ ਮੌਸਮ ਹੈ।
ਮੈਂ ਕੋਈ ਨਾ ਭਾਈ, ਕੀ ਲੜਨਾ ਮੇਰੇ ਇੱਥੇ ਲੜ ਲੜ ਕੇ ਬਸ ਕੁਛ ਨਾ ਕੁਛ ਬੁਰਾ ਹਾਲ ਹੋਇਆ ਪਿਆ ਗਾ।
ਤੇਰੇ ਕਾਹਨੂੰ ਲੜਦਾ ਛੇਤੀ?
ਕੀ ਕਿਹਾ ਕੁਛ?
ਮੈਂ ਤਾਂ ਐ ਕਹਿੰਦੀ, ਮੈਂ ਕਿਹਾ ਤੈਂ ਤੜਕੇ ਉਹਨੂੰ ਕੀ ਕਿਹਾ?
ਕਿਹਨੂੰ
ਉਹ ਬੁੱਸ ਬੁੱਸ ਜੇ ਕਰੀ ਜਾਂਦੀ ਐ।
ਲਾਤੀਆਂ ਲਾਵਾ ਲੂਤਰੀਆਂ ਤੈਨੂੰ ਉਹਨੇ ਹੈ? ਇੱਕ ਗੱਲ ਨਹੀਂ ਉਹ ਤਾਂ ਖੱਪਦੀ ਹੈਗੀ।
ਲਾਵਾ ਲੂ
ਆ ਚੁਗਲੀਆਂ ਨੂੰ ਤਾਂ ਉਹ ਬੀਹਾਂ ਵਰਗੀ ਆ, ਆ ਜਿਹੜੇ ਕੰਮ ਕਿਹਾ ਉਹ ਕਦੇ ਕਰਦੀ ਨਹੀਂ ਹੈਗੀ।
ਨਾ, ਮੈਨੂੰ ਕੀ ਚੁਗਲੀਆਂ ਲਾਤੀਆਂ ਉਹਨੇ, ਮੈਨੂੰ ਐ ਦੱਸ।
ਤੇ ਸਭ ਜਾਣਦੀ ਆ ਮੈਂ, ਆ ਕੀ ਨਹੀਂ ਜਾਣਦੀ ਮੈਂ?
ਹਾਂ,
ਆ ਉਹੀ ਨਹੀਂ ਚਿੱਟੇ ਹੋ ਗਏ ਅੱਧੇ ਮੇਰੇ।
ਉਹ ਤੂੰ ਮੈਨੂੰ ਐ ਦੱਸ ਵੀ ਤੂੰ ਕਿਉਂ ਉਸੇ ਗੱਲ ਨੂੰ ਮੁੜ ਮੁੜ, ਉਸੇ ਗੱਲ ਨੂੰ ਮੁੜ ਮੁੜ, ਜਿੱਦੇ ਪਰਮਾਤਮਾ ਨੇ ਕੋਈ ਦੇਣਾ ਹੋਇਆ ਦੇ ਦੂਗਾ। ਮੈਨੂੰ ਐ ਦੱਸ ਵੀ ਤੇਰੇ ਕਹਿਣ ਨਾਲ ਫਿਰ ਜਵਾਕ ਹੋ ਜਾਊਗਾ?
ਮੇਰੀ ਗੱਲ ਸੁਣ, ਆ ਜਿਹੜੇ ਤੈਥੋਂ ਛੋਟੇ ਸੀ ਆ ਦੋ ਦੋ ਜਵਾਕਾਂ ਦੇ ਪਿਓ ਹੋਏ ਪਏ ਨੇਗੇ।
ਹਾਂ,
ਆ ਕੋਲੇ ਦੇਖ ਕੇ ਤਾਂ ਹੁਣ ਲੱਗਦੀ ਆ, ਮੇਰਾ ਕੀ ਪਤਾ ਕਦੋਂ ਅੱਖਾਂ ਮੀਚ ਜਾ।
ਐ ਨਹੀਂ ਮਰਦੀ ਛੇਤੀ ਤੂੰ ਤਾਂ ਕਿਸੇ ਨੂੰ ਮਾਰ ਕੇ ਹੀ ਮਰੇਗੀ। ਹੁਣ ਤੂੰ ਮੈਨੂੰ ਐ ਦੱਸ ਵੀ ਜਿਹੜੇ ਜੇ- ਜਿਹਦੇ ਚ ਵੀਹ ਵੀਹ ਸਾਲ ਨਹੀਂ ਹੁੰਦਾ ਵੀ ਉਹਨਾਂ ਦੇ ਸਬਰੇ, ਉਹਨਾਂ ਦਾ ਵੀ ਸਬਰੇ ਹੁੰਦਾ ਫਿਰ।
ਮੈਂ ਉਹਨਾਂ ਦੇ ਹੋਰ ਵੀ ਔਲਾਦ ਹੁੰਦੀ ਆ। ਆ ਮੇਰੇ ਤਾਂ ਕੱਲਾ ਕਹਿ ਰਿਹਾ ਇੱਕ ਧੀ ਆ ਵਿਆਹ ਕੇ ਤੌਰ ਤੇ, ਤੂੰ ਕੱਲਾ ਹੀ ਆਗਾ।
ਉਹ ਤੂੰ ਮੈਥੋਂ ਮਾੜਾ ਚੰਗਾ ਨਾ ਬੁਲਾ। ਹੁਣ ਤੇਰੀ ਧੀ ਸੱਤ ਸਾਲ ਬੈਠੀ ਰਹੀ ਤੇ ਉਹਦੇ ਵੀ ਸੱਤ ਸਾਲ ਬਾਅਦ ਹੋਈ ਤੀ।
ਫਿਰ ਸੱਤ ਸਾਲ ਹੁਣ ਉਹਦੀ ਰੀਸ ਕਰਕੇ ਚੱਲਣਾ ਤੁਹਾਨੇ ਹੈ।
ਹਾਂ, ਰੀਸ ਕਰ। ਫਿਰ ਮੈਨੂੰ ਐ ਦੱਸ ਵੀ ਮੈਂ ਕਿੱਥੇ ਜਾ ਵੜਾਂ, ਕਿੱਥੇ ਮਰ ਜਾ, ਮੈਨੂੰ ਐ ਤਾਂ ਦੱਸ ਦੇ। ਕਿਉਂ ਤੈਂ ਉਹਦੇ ਗਲ ਗੂਠਾ ਦੇ ਰੱਖਿਆ?
ਅੱਧੋ ਜ਼ਿਆਦਾ ਤਾਂ ਭਾਈ ਮੈਂ ਉਹ ਤੇ ਘਰ ਲਾਤਾ, ਹੁਣ ਹੋਰ ਕੀ ਕਹਾਂ ਫਿਰ?
ਲਾ ਤਾ।
ਮੈਂ ਤਾਂ ਤੈਨੂੰ ਐ ਕਹਿੰਦੀ ਭਾਈ ਹੋਰ ਵਿਆਹ ਕਰਾ ਲਾ,
ਅੱਛਾ, ਘਰ ਦਾ ਜੀ ਆ, ਉਹਤੇ ਪੈਸੇ ਲੱਗਣਗੇ, ਫਿਰ ਲਾਵੇਂਗੀ ਨੀ ਤੂੰ?
ਵਿਆਹ ਹੋਰ ਕਰਾ ਲਾ ਭਾਈ ਤੂੰ।
ਮੈਂ ਨਹੀਂ ਕਰਾਉਂਦਾ ਵਿਆਹ ਬੂਹਾ।
ਮੈਂ ਕਿਹਾ ਮੈਂ ਨਹੀਂ ਕਰਾਉਂਦਾ ਵਿਆਹ ਬੂਹਾ। ਆ ਭਾਈ ਨਿਆਣਾ ਤਾਂ ਚਾਹੀਦਾ ਘਰ ਨੂੰ, ਕੋਈ ਜ਼ਮੀਨ ਜਾਇਦਾਦ ਸਾਂਭਣ ਵਾਲਾ ਵੀ ਚਾਹੀਦਾ।
ਕੋਈ ਨਾ, ਹੈਗੇ ਆ ਹਜੇ ਜਿਉਂਦੇ ਜਾਗਦੇ ਆ। ਪ੍ਰਮਾਤਮਾ ਨੇ ਜਿੱਦੇ ਕੋਈ ਜੀ ਦਾ ਨਾ ਦਾਣਾ ਪਾਣੀ ਲਿਖਿਆ ਉਹਦੇ ਆ ਜਾਊਗਾ। ਬਾਹਲਾ ਕਿਚਰ ਕਿਚਰ ਜੇ ਨਾ ਕਰਿਆ ਕਰ, ਤੈਨੂੰ ਮੈਂ ਦੱਸਾਂ, ਠੀਕ ਹੈ?
ਤੂੰ ਵਗ ਜਾ ਭਾਈ, ਤੈਂ ਕਿਹੜਾ ਮੇਰੀਆਂ ਮੰਨਣੀਆਂ ਨੇਗੀਆਂ।
ਆਥਾਂ ਤੜਕੇ ਉਹਨੂੰ ਛੇੜਨ ਬਹਿ ਜਾਣੀਆਂ, ਮੰਨਣੀਆਂ ਨੇ ਮੰਨਣੀ।
ਹਾਂ ਉਹਨੂੰ ਛੇੜਨ ਪੈ ਜਾਣੀ ਹੈਗੀ। ਜਾ ਵਗ ਜਾ, ਵਗ ਜਾ, ਤੂੰ ਮੇਰਾ ਦਿਮਾਗ ਨਾ ਖਰਾਬ ਕਰ।
ਦਿਮਾਗ ਦਾ ਤੇਰਾ ਠੀਕ ਕਰਨ ਵਾਲਾ ਅਸਲ।
ਲਾ ਦਿੰਦੀ ਆ ਲਾਵਾ ਲੂਤਰੇ, ਮਿੰਟ ਮਾਰਦੀ ਆ ਕੰਨ ਭਰਨ ਨੂੰ ਤਾਂ ਬੀਹਾਂ ਵਰਗੀ ਆ। ਲੈ ਦੱਸ।
ਚਾਚੀ, ਚਾਹ ਦੀ ਘੁੱਟ ਪੀਣੀ ਦੀ।
ਹਾਂ ਭਾਈ ਦੱਸ ਹੁਣ। ਹਾਏ ਹਾਏ ਵੇ, ਹੁਣ ਚਾਹ ਹੀ ਨਹੀਂ ਤੁਹਾਡੀ ਤਾਂ ਸਾਰਾ ਦਿਨ ਲੋਟ ਆਉਂਦੀ ਹੈਗੀ।
ਹੋਰ ਕੀ ਕਰੀਏ?
ਉਹ ਬਹੂ ਨੂੰ ਕਹਿ ਦੇ ਬਣਾ ਦੂ ਘੁੱਟ।
ਮੈਂ ਨਹੀਂ ਉਹਨੂੰ ਕਹਿੰਦਾ, ਮੈਂ ਤਾਂ ਚਾਰੇ ਪੈਰ ਚੱਕ ਕੇ ਪਊਗੀ, ਮੈਂ ਤਾਂ ਪੁੱਠਾ ਬੋਲਦੀ ਆ, ਮੈਂ ਨਹੀਂ ਉਹਨੂੰ ਕਹਿੰਦਾ ਹੈਗਾ। ਮੈਂ ਤਾਂ ਤੂੰ ਹੀ ਬਣਾ ਕੇ ਦੇ ਦੀ ਮੈਨੂੰ ਤਾਂ ਜਿਹੜੀ ਘੁੱਟ ਬਣਾ ਕੇ ਦੇਣੀ ਹੈ। ਮੈਂ ਤਾਂ ਐਵੇਂ ਪੁੱਠਾ ਬੋਲੂਗੀ, ਉਹਦਾ ਕੀ ਫਾਇਦਾ ਫਿਰ?
ਚੱਲ ਚੱਲ ਕੋਈ ਨੀ, ਮੈਂ ਕਹਿਨੀ ਆ ਬਹੂ ਨੂੰ। ਆ ਕੱਖ ਵੱਢ ਲਈ ਨਾਲੇ।
ਨਾ, ਕੱਖ ਤਾਂ ਮੈਂ ਫੜ ਲੂੰਗਾ, ਚਾਹ ਦੀ ਘੁੱਟ ਕਰ ਦੋ ਫਿਰ ਮੈਨੂੰ।
ਓਏ ਸ਼ੇਰਾ, ਖੇਤ ਨਹੀਂ ਗਿਆ ਤੂੰ?
ਜਾਨਾ ਚਾਚਾ ਚਾਹ ਪੀ ਕੇ।
ਚਾਹ ਪੀ ਕੇ ਚੱਲ ਫਿਰ, ਮੈਂ ਆ ਕੇ ਨਾਲੇ ਦੁੱਧ ਲੈ ਆਉਂਗਾ।
ਅੱਛਾ,
ਆ ਦੁਪਹਿਰ ਵਾਲੀ ਆਪਾਂ ਉੱਥੇ ਹੀ ਪੀਵਾਂਗੇ।
ਫਿਰ ਹੁਣ ਵੀ ਉੱਥੇ ਬਣਾ ਲਿਆ ਘੁੱਟ, ਵੱਧ ਲੈ ਜੀ ਪਵਾ ਕੇ ਬਹੂ ਤੋਂ ਦੁੱਧ।
ਬਸ ਠੀਕ ਹੈ।
ਨਾ ਤੇਰੇ ਹੱਥ ਟੁੱਟੇ ਹੋਏ ਨੇ, ਚਾਹ ਕਰਕੇ ਨਹੀਂ ਦੇ ਸਕਦੀ।
ਨਾ ਬੋਲਦਾ ਕਿਵੇਂ ਆ ਤੂੰ? ਤੈਨੂੰ ਸ਼ਰਮ ਨਹੀਂ ਆਉਂਦੀ? ਕੋਲੇ ਬਗਾਨਾ ਬੰਦਾ ਖੜਾਗਾ।
ਬਗਾਨਾ ਬੰਦਾ ਖੜਾ, ਤੂੰ ਦੇਖਦੀ ਆ ਬੋਲਣ ਲੱਗੇ।
ਮੈਂ ਤੈਨੂੰ ਪੁੱਠਾ ਸਿੱਧਾ ਬੋਲੀ ਆ ਕੁਛ?
ਤੂੰ ਚਾਹ ਬਣਾ ਕੇ ਦੇ ਇਹਨੂੰ।
ਜਾ ਭਾਈ ਜੀ, ਤੂੰ ਚੱਲ ਇੰਨੇ ਅਹ ਜਾ ਕੇ ਇਹਨੇ ਦ- ਪੱਲੀ ਪੁੱਲੀਆਂ ਸਿੱਟ ਰੇੜੇ ਚ।
ਫਿਰਦਾ ਨਹੀਂ ਜੀ ਕੋਈ।
ਆਹੋ ਚੱਲ ਵਗ ਚੱਲ।
ਚੱਲ ਫਿਰ ਚਾਹ ਪੀ ਕੇ ਬਾਗ ਜੀ।
ਚਾਹ ਚੱਕ ਨਹੀਂ ਫਿਰ ਆਉਂਦਾ ਹੋਇਆ ਮੇਰੀ।
ਮੈਂ ਚੱਕ ਲਿਆਉ ਨਹੀਂ।
ਹਾਂ ਮੈਂ ਦੇ- ਦੇਖਦਾ ਕੋਈ ਨਾ।
ਇਹ ਇਹਨਾਂ ਵਾਲੇ ਦਾ ਦਾਮਾ ਡੋਲਿਆ ਕੰਮ
ਨਾ ਕੋਈ ਗੱਲ ਨਹੀਂ, ਬਸ ਠੀਕ ਆ, ਮੈਂ ਹੁਣ ਜਾਨਾ ਪਤਾ ਚਾਹ ਚੱਕ ਰਹੀ ਆਪਦੀ।
ਆਪਦਾ।
ਬੇ ਵਗ ਜਾ, ਜਾ ਕੇ ਦਾਤੀ ਪੱਲੀ ਸਿੱਟ ਲੈ, ਇੱਥੇ ਕਿਚ ਕਿਚ ਕਰੀ ਜਾਂਦਾ ਹੈਗਾ।
ਤੁਸੀਂ ਇਹਨੂੰ ਚਾਹ ਪਿਲਾ ਕੇ ਤੋਰ ਦਿਆ ਕਰੋ ਖੇਤ, ਕੰਮ ਧੰਦਾ ਲੱਗ ਜੂ ਕੋਈ।
ਨਾ ਉਹਨੂੰ ਬਹੂ ਨੂੰ ਕਹਿ ਦੇ ਇਹ ਘੁੱਟ ਚਾਹ ਦੀ ਦੇ ਦੂਗੀ ਬਣਾ ਕੇ, ਆ ਮੇਰੇ ਕੰਨੇ ਆ ਕੇ ਖੜ ਜਾਂਦੇ ਹੋ ਜਿਹੜਾ ਜੀ ਹੈਗਾ।
ਉਹ ਉਹ ਜੇ ਤੈਨੂੰ ਕਹੇ ਤਾਂ ਤੇਰੇ ਕੋਈ ਸਪੋਲਾ ਲੜ ਗਿਆ।
ਮੈਥੋਂ ਨੀ ਭਾਈ ਚਾਹ ਚੂਹ ਬਣਦੀ ਹੈਗੀ।
ਚਾਹ ਚੂ ਬਣਦੀ।
ਹਾਂ ਮੈਂ ਕੀ ਕਰਾਂ, ਜਾ ਵਗ ਜਾ ਚਾਹ ਬਣਾ ਲਓ, ਸਭ ਜਾਣ, ਸਾਰਾ ਟੱਬਰ ਚਾਹ ਬਣਾਉਣ ਜਾਣਦਾ ਹੈਗਾ।
ਕੀ ਕਰ ਆ ਆ ਦੋ ਬੁੜੀਆਂ ਹੋ ਜਾਣ ਇਕੱਠੀਆਂ, ਫਿਰ ਚੁਗਲੀਆਂ ਤੇ ਧਰਨਾ ਲਾ ਕੇ ਬਹਿ ਜਾਣਗੀਆਂ। ਐ ਨਹੀਂ ਵੀ ਕੰਮ ਧੰਦਾ ਕਰ ਲੈ ਕੋਈ।
ਬੇ ਵਗ ਜਾ ਵਗ ਜਾ ਤੂੰ ਵਗ ਜਾ, ਮੈਥੋਂ ਕੁਛ ਹੋਰ ਨਾ ਲੈ ਲਈ ਕਿਤੇ, ਲਹੂ ਪੀ ਰੱਖਿਆਗਾ। ਇੱਥੇ ਰੋਡੇ ਲੱਗੇ ਨੇ।
ਲੈ ਲਾ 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 ਗੇਟ। ਹੋਰ ਸੰਦੀਪ ਕਿਵੇਂ ਆ, ਠੀਕ ਆ ਭੈਣੇ?
ਵਧੀਆ ਭੈਣੇ, ਤੂੰ ਦੱਸ।
ਮੈਂ ਤਾਂ ਠੀਕ ਆ, ਤੂੰ ਨੀ ਮੈਨੂੰ ਠੀਕ ਲੱਗਦੀ ਹੈਗੀ। ਕਿਵੇਂ ਤੇਰਾ ਮੂੰਹ ਮੁਰਝਾਇਆ ਜਿਹਾ ਪਿਆ, ਕੀ ਗੱਲ ਹੋ ਗਈ?
ਬਸ ਕੁਛ ਨਹੀਂ ਦੀਦੀ, ਤੁਹਾਨੂੰ ਪਤਾ ਤਾਂ ਹੈਗਾ ਵਾ।
ਨਹੀਂ ਤੇਰੀ ਸੱਸ ਤਾਂ ਠੀਕ ਆ, ਉਹ ਤਾਂ ਨਹੀਂ ਕੁਛ ਬੋਲਦੀ?
ਜੇ ਉਹ ਨਾ ਕੁਛ ਬੋਲੇ ਨਾ ਤਾਂ ਦੀਦੀ ਮੈਂ ਖੁਸ਼ ਰਵਾਂ ਇੱਥੇ, ਪਰ ਤੁਹਾਨੂੰ ਪਤਾ ਹੀ ਹੈ ਨਿੱਤ ਦਾ ਕਲੇਸ਼ ਹੀ ਹੈ, ਇਹ ਤਾਂ ਰੋਜ਼ ਹੀ ਚੱਲਦਾ ਹੀ ਰਹਿੰਦਾ ਵਾ, ਕਦੇ ਕੁਛ ਬੋਲਤਾ ਕਦੇ ਕੁਛ ਬੋਲਤਾ।
ਲੈ ਨਹੀਂ ਮੈਂ ਤਾਂ ਤੇਰੀ ਸੱਸ ਨੂੰ ਬਥੇਰਾ ਜ਼ੋਰ ਲਾਇਆ ਵੀ ਤੂੰ ਮੇਰੇ ਨਾਲ ਚੱਲ, ਹੈਂ ਉੱਥੇ ਇੰਨਾ ਵਧੀਆ ਡਾਕਟਰ ਆ ਆ ਲਹਿਰੇ ਦੇ ਨਾਲ, ਮੇਰੇ ਨਾਲ ਤੁਰਦੀ ਨਹੀਂ ਹੈਗੀ। ਕਹਿੰਦੀ ਕੋਈ ਨਾ ਜਦੋਂ ਦੇਣਾ ਹੋਊ ਰੱਬ ਨੇ ਦੇ ਦੂ। ਵੀ ਆਹ ਦਸ ਗੱਲਾਂ ਕਰਨ ਵਾਲੀਆਂ ਨੇ, ਜੇ ਤੈਨੂੰ ਕਿਤੇ ਦਵਾਈ ਬੂਟੀ ਦਵਾਵੇ ਫਿਰ ਕਿਉਂ ਨਾ ਭਾਈ ਵੀ ਤੂੰ ਠੀਕ ਹੋਵੇਂ। ਹੈਂ ਹੁਣ ਫਿਰ ਅਗਲਾ ਪਤਾ ਕੀ ਕਹਿੰਦਾ, ਜੇ ਮੇਰੇ ਵਰਗੀ ਕਹਿੰਦੀ ਆ ਫਿਰ ਅਗਲਾ ਕਹਿੰਦਾ ਇਹਨੇ ਕੀ ਲੈਣਾਗਾ। ਮੈਂ ਤਾਂ ਤਾਂ ਨਹੀਂ ਬੋਲਦੀ ਹੈਗੀ।
ਬਸ ਦੀਦੀ ਛੱਡੋ ਪਰੇ, ਕਿੰਨਾ ਕੁ ਟਾਈਮ ਮੈਂ ਡਾਕਟਰਾਂ ਦੀ ਦਵਾਈ ਖਾਈ ਜਾਊਂਗੀ, ਜਦੋਂ ਪਰਮਾਤਮਾ ਸੁਣਦਾ ਹੀ ਨਹੀਂਗਾ। ਜਦੋਂ ਦੇਣਾ ਹੋਇਆ ਨਾ ਉਹਨੇ ਆਪ ਹੀ ਮੇਰੀ ਝੋਲੀ ਭਰ ਦੂਗਾ। ਪਰ ਬਸ ਹੁਣ ਤਾਂ ਮੈਂ ਆਸ ਹੀ ਛੱਡਤੀ।
ਆਹੋ। ਨਹੀਂ ਚੱਲ ਕੋਈ ਨਾ, ਤੂੰ ਦਿਲ ਨਾ ਹੌਲਾ ਕਰ। ਤੂੰ ਮੈਨੂੰ ਐਂ ਦੱਸ, ਤੇਰੀ ਸੱਸ ਹੈ ਕਿੱਥੇ ਆ?
ਅੰਦਰ ਹੀ ਨੇ।
ਅੱਛਾ ਚੱਲ ਮੈਂ ਦੇਖਦੀ ਆ ਕੀ ਕਰਦੀ ਹੈਗੀ। ਹੋਰ ਫਿਰ ਕਹੂਗੀ ਮੇਰੀ ਨੂੰਹ ਨੂੰ ਗੇਟਾਂ 'ਚ ਹੀ ਲੈ ਕੇ ਖੜ ਗਈ।
ਆ ਜਾ ਨਾਲੇ ਮੈਂ
ਚੱਲ ਆ ਜਾ।
ਚਲੋ ਮੈਂ ਨਾਲ ਚਾਹ ਬਣਾ ਲਈ ਤੁਹਾਡੇ ਵਾਸਤੇ।
ਉਰੇ ਜੇ ਬੈਣੀ ਆ ਬਿੰਦ ਝੱਟ। ਲੈ ਕਿਰਨਾ ਆਉਂਦੀ ਆ ਤੁਰੀ, ਨਾਲੇ ਵੀ ਆਉਂਦੀ ਆ। ਆ ਜਾ ਕਿਰਨਾ, ਆ ਜਾ। ਨੀ
ਲੈ ਚਾਚੀ ਹੋਰ ਦੱਸ, ਮੱਥਾ ਟੇਕਦੀ ਆ।
ਕਿਵੇਂ ਆ? ਜਿਉਂਦੀ ਰਹਿ, ਵਸਦੀ ਰਹਿ ਪੁੱਤ। ਹੋਰ ਜਵਾਕ ਜੱਲਾ ਠੀਕ ਆ?
ਜਵਾਕ ਤਾਂ ਠੀਕ ਨੇਗੇ।
ਐਂ ਕਰ ਕੁੜੇ, ਸਰਾਣੇ ਨਾ ਖੜ, ਆ ਕੁੱਟ ਚਾਹ ਦੀ ਬਣਾ ਦੇ। ਆ ਕਿਰਨ ਆਈ ਆ, ਨਾਲ ਬਿਸਕੁਟ ਲਿਆਈ ਚੰਗਾ। ਆ ਵਧੀਆ ਜੀ ਬਣਾ ਲਈ, ਦੁੱਧ 'ਚ ਪੱਤੀ, ਕਿਤੇ ਪਾਣੀ ਧਾਣੀ ਜਿਹਾ ਚੱਕ ਲਿਆ ਮੈਂ।
ਹੂੰ।
ਹੋਰ ਸੁਣਾ ਕਿਰਨ, ਕਿਵੇਂ ਆ ਫਿਰ?
ਨੀ ਚਾਚੀ, ਮੈਂ ਤਾਂ ਠੀਕ ਆ ਭਾਈ।
ਹਾਂ
ਜਦੋਂ ਮੈਂ ਤੇਰੀ ਨੂੰਹ ਨੂੰ ਦੇਖ ਲੈਨੀ ਆ ਨਾ, ਮੇਰੇ ਤਾਂ ਛੱਤੀ ਕੱਪੜੀਆਂ ਅੱਗ ਲੱਗ ਜਾਂਦੀ ਆ, ਅੱਗ ਲੱਗਣੀ ਦੇਖ ਕੇ।
ਹੈ ਹੈ ਨੀ ਕਿਰਨ।
ਇੱਕ ਤਾਂ ਆਹ ਦੇਖ ਤੂੰ ਵੀ, ਇੱਕ ਤਾਂ ਤੂੰ ਹੈ ਹਜੀ ਆ ਹੈ ਮਾੜੇ ਭਾਗਾਂ ਵਾਲੀ, ਇੱਕ ਅੱਗ ਲੱਗਣਾ ਉੱਤੋਂ ਆਹ ਜੁੰਡੇ ਖੁੱਲੇ ਰੱਖ ਲੈਂਦੀ ਆ, ਵੀ ਇਹਨਾਂ ਨੂੰ ਅੱਗ ਲੱਗਣਾ ਬੰਨ ਲਾ, ਚੌਵੀ ਘੰਟੇ ਆਈਂ ਖਲਾਰੀ ਰੱਖਦੀ ਆ। ਲੈ ਵੀ ਤੂੰ ਸੁੱਖ ਭਾਲ ਲਾ ਘਰ ਦੇ ਵਿੱਚ।
ਨੀ ਕੀ ਕਰਾਂ ਕਿਰਨ, ਮੈਂ ਤਾਂ ਕਹਿ ਕਹਿ ਕੇ ਵੀ ਥੱਕੀ ਪਈ ਆਂ ਕੁੜੇ। ਹੈਂ, ਜੇ ਕਹਿਦਾ ਨੀ ਆ, ਕਦੇ ਇਹਦਾ ਬਾਪੂ ਲੜ ਪਾਂਦਾ ਆ, ਕਦੇ ਸਾਡਾ ਜੱਗਾ ਲੜ ਪਾਂਦਾ ਮੇਰੇ ਨਾਲ, ਅਖੇ ਇਹਨੂੰ ਕਹਿੰਦੇ ਕਿਉਂ ਹੋ ਤੁਸੀਂ?
ਨੀ ਚਾਚੀ, ਹੋਰ ਤੈਨੂੰ ਮੈਂ ਦੱਸਾਂ, ਮੈਂ ਤਾਂ ਨਾ ਗੇਟਾਂ ਦੇ ਬਾਹਰ ਖੜੀ ਸੀ ਭੈਣੇ, ਇਹ ਗੇਟ ਲਾਉਣ ਲੱਗੀ, ਮੈਨੂੰ ਦੇਖ ਕੇ ਉੱਚੀ ਉੱਚੀ ਗੇਟ ਲਾਵੇ।
ਹੈਂ
ਮੈਂ ਫਿਰ ਕਹਿ ਤਾ, ਮੈਂ ਕਿਹਾ ਭੈਣੇ ਗੇਟ ਕਾਹਨੂੰ ਬੰਦ ਕਰਦੀ ਆ, ਮੈਂ ਤਾਂ ਚਾਚੀ ਕੋਲ ਆਈ ਆਂਗੀ। ਇਹਨੂੰ ਆਏ ਹੁੰਦਾ ਵੀ ਮੇਰੀ ਸੱਸ ਕੋਲੇ ਆਉਂਦੀ ਹੈਗੀ। ਨਾਲੇ ਦੇਖ ਚਾਚੀ, ਨਾਲੇ ਮੇਰੇ ਕੋਲ ਬਾਹਲਾ ਹੀ ਬੁੱਸ-ਬੁੱਸ ਕਰਦੀ ਸੀ, ਕਹਿੰਦੀ ਮੇਰੀ ਸੱਸ ਤਾਂ ਐਂ ਕਹਿੰਦੀ ਆ ਵੀ ਤੇਰੇ ਜਵਾਕ ਨਹੀਂ ਹੁੰਦਾ।
ਕੋਈ ਹੂੰ ਹੋਰ
ਸਤਿ ਸ੍ਰੀ ਅਕਾਲ ਭਰਜਾਈ,
ਸਤਿ ਸ੍ਰੀ ਅਕਾਲ ਭਾਈ ਦੋ ਵਾਰੀ। ਹੋਰ ਕਿਵੇਂ, ਠੀਕ ਆ?
ਠੀਕ ਹੋ?
ਬਸ ਵਧੀਆ, ਮੈਂ ਤਾਂ ਠੀਕ ਆ।
ਬਾਈ ਠੀਕ ਹੈ ਮੇਰਾ।
ਲੈ ਉਹ ਵੀ ਠੀਕ ਆ, ਉਹਨੂੰ ਕੀ ਹੋਇਆ ਹੋਇਆ? ਕਹਿੰਦਾ ਹੁੰਦਾ ਰੱਜ ਰੱਜ ਖਾਂਦਾ, ਝਾੜ ਝਾੜ ਬਹਿੰਦਾ ਉਹ ਤਾਂ।
ਉਹ ਮੈਂ ਤਾਂ ਓਹੋ ਮੈਂ ਤਾਂ ਤੈਨੂੰ ਪੁੱਛ ਲਿਆ, ਮੈਂ ਕਿਹਾ ਬਾਈ ਠੀਕ ਹੈ?
ਬਾਈ ਤਾਂ ਬਥੇਰਾ ਠੀਕ ਆ, ਤੁਸੀਂ ਹੀ ਠੀਕ ਹੋਣੇ ਚਾਹੀਦੇ ਹੋ।
ਨੀ ਆਏ ਦੱਸ ਕਿਰਨਾ, ਤੇਰੇ ਨਿਆਣੇ ਠੀਕ ਨੇ ਕੁੜੇ?
ਨੀ ਚਾਚੀ, ਨਿਆਣਿਆਂ ਦਾ ਤੂੰ ਜਮਾ ਨਾ ਫਿਕਰ ਕਰ। ਆ ਦੇਖ ਲਈ, ਹੁਣ ਮੈਂ ਤਾਂ ਸਕੂਲ ਲਾ ਦੇਣੇ ਨੇਗੇ, ਨਾਲੇ ਲਾਊਂ ਵੀ ਅੰਗਰੇਜ਼ੀ ਸਕੂਲ ਦੇ ਵਿੱਚ।
ਹੈਂ ਭੈਣ,
ਹਾਂ
ਮੈਨੂੰ ਪਤਾ ਹੈ, ਪਤਾ ਹੈ ਮੈਨੂੰ ਕਿੱਥੇ ਬੋਲ ਰਹੀ ਹੈ ਤੂੰ।
ਮਿਰਚਾਂ ਲੱਗ ਜਾਂਦੀਆਂ ਨੇ ਇਹਦੇ ਤਰ੍ਹਾਂ ਦੇ ਨਾਲ।
ਸੱਚੀ ਗੱਲ ਆ।
ਹਾਂ
ਨੀ ਖਬਰ ਆ ਚਾਚੀ, ਇਹਨੇ ਕੀ ਉਹਦੇ ਸਿਰ 'ਚ ਘੋਲ ਕੇ ਪਾਇਆਗਾ ਜਿਹੜਾ ਉਹਦੀ ਬੋਲੀ ਤੋਤੇ ਵਾਂਗੂ ਬੋਲਦਾ, ਦੇਖ ਲੈ ਤੇਰੇ ਸਾਹਮਣੇ। ਹਾਂ
ਨੀ ਤੀਜੇ ਦਿਨ ਤੀਜੇ ਦਿਨ ਪੇਕਿਆਂ ਨੂੰ ਦਵਾਈ ਦੇ ਬਹਾਨੇ ਪੇਕਿਆਂ ਨੂੰ ਖਬਰ ਕੀ ਲਿਆ ਲਿਆ ਕਰਾ ਕੇ ਪਾਉਂਦੀ ਆ ਭੈਣੇ। ਉਧਰੋਂ ਮੇਰੇ ਬੰਦੇ ਦੇ ਸਿਰ 'ਚ, ਉਧਰੋਂ ਮੇਰੇ ਪੁੱਤ ਦੇ ਸਿਰ 'ਚ, ਪਤਾ ਨਹੀਂ ਕੀ ਪਾਇਆ ਹੋਇਆ ਇਹਨੇ ਤੇ ਜੈ ਬੁੱਢੀ ਨੇ।
ਲੈ ਚਾਚਾ ਵੀ ਉਹਦੀ ਬੋਲੀ ਬੋਲਣ ਲੱਗ ਗਿਆ।
ਆਹੋ, ਉਸੇ ਦੀ ਬੋਲੀ ਬੋਲਦਾ।
ਦੇਖ ਲਾ ਕਿੱਥੇ ਨੱਕ ਤੇ ਮੱਖੀ ਨਹੀਂ ਸੀ ਬੈਠਣ ਦਿੰਦਾ।
ਹਾਂ, ਮੈਨੂੰ ਕੱਲ ਵੀ ਆਹ ਅੱਜ ਸਵੇਰੋਂ ਮੈਂ ਕਹਿੰਦਾ ਤੇਰੇ ਮਾਰੂੰਗਾ, ਆਖੇ ਤੂੰ ਬਹੂ ਨੂੰ ਮਾੜਾ ਚੰਗਾ ਕਹਿਨੀ ਆ।
ਉਹ ਮੈਂ ਮਰ ਜਾ।
ਹੂੰ
ਨੀ ਚਾਚੀ, ਧਿਆਨ ਨਾਲ ਰਿਹਾ ਕਰ, ਇਹੋ ਜਿਹੀਆਂ ਦਾ ਕੋਈ ਨਹੀਂ ਪਤਾ ਹੁੰਦਾ, ਸਿਰ 'ਚ ਕੋਸ ਘੋਲ ਕੇ ਪਾਤਾ, ਹੋਰ ਤੈਨੂੰ ਅਮ, ਗੱਡੀ ਚਾੜ ਦੂਗੀ ਮਗਰੋਂ ਸਾਰੀ ਜ਼ਮੀਨ ਜਾਇਦਾਦ ਇਹਦੀ। ਹਾਂ
ਨੀ ਕੋਈ ਨੀ ਕਿਰਨਾ, ਆ ਮੈਨੂੰ ਵੀ ਫਿਰ ਪਾਲੋ ਕਹਿੰਦੇ ਨੇ, ਤਾਂ ਦੇਖੇ ਨਹੀਂ ਹਜੇ ਤਮਾਸ਼ੇ ਫਿਰ ਉਹਨਾਂ ਨਾਲ ਤਾਂ ਉਹੀ ਗੱਲ ਹੈ ਭੈਣੇ, ਮੈਨੂੰ ਤੁਸੀਂ ਸੱਤ ਗੁਣੇ ਚੰਗੇ ਹੋਗੇ। ਆ ਮੈਂ ਤਾਂ ਕਹਿਦਾ ਨਹੀਂ ਆ ਭੈਣੇ, ਮੇਰੇ ਤਾਂ ਗਵਾਂਢੀ ਵਰਗਾ ਕੋਈ ਗਵਾਂਢੀ ਨਹੀਂ ਹੈਗਾ। ਕਹਿੰਦੇ ਨਹੀਂ ਹੁੰਦੇ ਆ ਬਗਾਨਿਆਂ ਨਾਲੋਂ ਆਖੇ ਆਪਦਿਆਂ ਨਾਲੋਂ ਬਗਾਨੇ ਚੰਗੇ, ਆ ਉਹੀ ਗੱਲ ਹੈ ਕਿਰਨਾ, ਆ ਮੈਨੂੰ ਤਾਂ ਤੂੰ ਹੀ ਚੰਗੀ ਆ ਭੈਣੇ, ਮੈਂ ਤਾਂ ਥਾਂ ਥਾਂ ਤੇ ਤੈਨੂੰ ਸਰਾਉਣੀ ਆ।
ਨੀ ਚਾਚੀ ਮੈਂ ਕਿਹੜਾ ਤੇਰੇ ਨਾਲ ਕਦੇ ਫਰਕ ਰੱਖਿਆ? ਮੈਂ ਤਾਂ ਤੈਨੂੰ ਐ ਸਮਝਦੀ ਨਹੀਂ, ਮੈਂ ਤਾਂ ਤੈਨੂੰ ਆਪਣੀ ਮਾਂ ਦਾ ਦਰਜਾ ਦਿੱਤਾ ਹੋਇਆਗਾ ਵੀ ਤੂੰ ਮੇਰੀ ਮਾਂ ਹੀ ਆ।
ਲੈ
ਹਾਂ ਇਹ ਤਾਂ ਜੈਜੀ ਹੈਗੀ ਆ ਹੈਗੀ ਆਗੀ।
ਇਹਨੇ ਤਾਂ ਜੈ ਵੱਡੀ ਨੇ ਕਦੇ ਨਾ ਤਾਂ ਸੱਸ ਮੰਨਿਆ ਆ, ਮਾਂ ਮੰਨਣੇ ਦੀ ਤਾਂ ਦੂਰ ਦੀ ਗੱਲ ਐ।
ਬਣਾ ਲਈ ਚਾਹ?
ਬਸ ਜੀ, ਬਣੀ ਜਾਂਦੀ ਹੈ।
ਆਹ ਕਲੇਸ਼ਣ ਜੀ ਕਿਵੇਂ ਬੈਠੀ ਅੱਜ?
ਪਤਾ ਨਹੀਂ, ਇਹ ਤਾਂ ਵੈਸੇ ਦੋ ਤਿੰਨ ਦਿਨਾਂ ਬਾਅਦ ਇਹਨਾਂ ਦਾ ਗੇੜਾ ਵੱਜਦਾ ਹੀ ਰਹਿੰਦਾ ਹੈ।
ਬਹੁਤ ਚੰਦਰੀ ਜਨਾਨੀ ਹੈ ਵੀ, ਹਨਾ?
ਕੀ ਕਰੀਏ ਜੀ, ਆਂਢ ਗੁਆਂਢ ਸਾਰੇ ਹੀ ਇਹੋ ਜਿਹੇ, ਆਪਣਾ ਤਾਂ ਕੋਈ ਵੀ ਨਹੀਂ ਚੱਜ ਲੱਗਦਾ ਹੈਗਾ।
ਨਹੀਂ, ਬੰਦਾ ਦਲਾਸਾ ਦਿੰਦਾ ਹੁੰਦਾ ਚੱਲ ਵੀ ਭਾਈ ਕੋਈ, ਮੈਂ ਕਹਿੰਦਾ ਉੱਥੇ ਐ ਚੌੜੀ ਹੋ ਹੋ ਗੱਲਾਂ ਮਾਰੇ, ਮੇਰੇ ਤਾਂ ਦੋ ਮੁੰਡੇ ਨੇ, ਮੇਰੇ ਤਾਂ ਤਿੰਨ ਮੁੰਡੇ ਨੇ, ਮੈਂ ਤਾਂ ਸਕੂਲ 'ਚ ਪਾ ਦੂੰ। ਲੈ ਵੀ ਦੁਨੀਆ ਦੀ ਜਵਾਕ ਨੇ, ਕੋਈ ਗੱਲ ਨਹੀਂ, ਪਰਮਾਤਮਾ ਦੀ ਖੇਡ ਹੈ, ਪਤਾ ਹੈ ਕਿਸੇ ਨੂੰ?
ਗੱਲ ਤਾਂ ਤੁਹਾਡੀ ਸਹੀ ਹੈ, ਬਸ ਕੁਛ ਤਾਂ ਮੰਮੀ ਉਹੀ ਮੇਰੇ ਨਾਲ ਤੁਹਾਨੂੰ ਪਤਾ ਹੀ ਹੈ ਲੜਦੀ ਰਹਿੰਦੀ ਹੈ, ਕੁਛ ਇਹਨਾਂ ਦਾ ਸੁਣ ਕੇ ਜ਼ਿਆਦਾ ਲੜਨ ਲੱਗ ਜਾਂਦੀ ਹੈ।
ਉਹ ਮੇਰਾ ਦਿਮਾਗ ਖਰਾਬ ਕਰਿਆ ਪਿਆ। ਕਦੇ ਕਦੇ ਤਾਂ ਮੇਰਾ ਐਂ ਜੀ ਕਰਦਾ ਵੀ ਰੱਜ ਕੇ ਦਾਰੂ ਨਾਲ ਨਾ ਇਹਨਾਂ ਦੇ ਇਹੋ ਜਿਹਾ ਕਟਾਪਾ ਚਾੜ ਇਹਨਾਂ ਨੂੰ ਘਰੋਂ ਬਾਹਰ ਕੱਢ ਦੇ।
ਰਹਿਣ ਦਿਓ ਜੀ, ਦੁਨੀਆਦਾਰੀ ਤਾਂ ਤੁਹਾਨੂੰ ਪਤਾ ਹੀ ਹੈ, ਆਪਾਂ ਨੂੰ ਮਾੜਾ ਕਹਿਣਗੇ। ਹੁਣ ਘਰੇ ਆਪਣੇ ਕੀ ਚੱਲੀ ਜਾਂਦਾ ਕੀ ਪਤਾ ਵੀ ਕਿਸੇ ਨੂੰ।
ਉਹ ਨਹੀਂ, ਫੇਰ ਵੀ ਬੰਦੇ ਨੂੰ ਸੋਚਣਾ ਤਾਂ ਚਾਹੀਦਾ ਹੈ। ਹੁਣ ਬੀਬੀ ਨਿਆਣੀ ਤਾਂ ਹੈ ਨਹੀਂ ਵੀ ਇਹਨੂੰ ਬਾਰ-ਬਾਰ ਸਮਝਾਈ ਜਾਵਾਂਗੇ ਇੱਕ ਹੀ ਗੱਲ, ਇਹਨੂੰ ਆਪ ਚਾਹੀਦਾ। ਲੋਕ ਤਾਂ ਸਵਾਦ ਲੈਣ ਵਾਲੇ ਹੁੰਦੇ ਨੇ, ਕਈ ਕਈ ਗੱਲਾਂ ਬਾਹਰ ਨੂੰ ਤੁਰਦੇ ਲੱਗਦੇ ਨੇ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਆ ਦੀਦੀ ਨਾ ਜਦੋਂ ਵੀ ਆਉਂਦੀ ਹੈ ਮੇਰੇ ਕੋਲ ਤਾਂ ਮੇਰੀ ਬਣ ਜਾਂਦੀ ਹੈ, ਤੇ ਜਦੋਂ ਮੰਮੀ ਕੋਲੇ ਬਹਿੰਦੀ ਹੈ ਤਾਂ ਉਹਨਾਂ ਦੀ ਬਣ ਜਾਂਦੀ ਹੈ।
ਉਹ ਹਰਾਮਣ ਹੈ, ਹਰਾਮਣ ਹੈ, ਤੈਨੂੰ ਕੀ ਪਤਾ ਹੈ? ਦੇ ਘਰ ਵਾਲੇ ਦਾ ਵੀ ਇਹੋ ਜਿਹੀ ਹਾਲ ਹੈ, ਉਹ ਵੀ ਐਂ ਕਰਦਾ ਹੁੰਦਾ। ਇਹ ਜੜਾਂ ਥੱਲੇ ਦਾਤੀ ਫੇਰਦੇ ਨੇ ਬਸ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਮੇਰੇ ਨਾ ਦਿਲ ਜਿਹਾ ਨੀ ਲੱਗੀ ਜਾਂਦਾ, ਕੁਝ ਦਿਨ ਮੈਂ ਪੇਕੇ ਜਾ ਆਵਾਂ।
ਹਾਂ। ਜਾਇਆ ਪਿੰਡ ਤਾਂ ਕੀ ਹੈ, ਦੋ ਚਾਰ ਦਿਨ ਛੱਡਿਆਉਂਗਾ ਮੈਂ, ਕੋਈ ਗੱਲ ਨਹੀਂ।
ਤੁਸੀਂ ਛੱਡਿਆ ਹੋਗੇ ਮੈਨੂੰ? ਤੁਹਾਨੂੰ ਪਤਾ ਹੀ ਹੈ ਜੀ, ਇੱਥੇ ਨਿੱਤ ਦਾ ਹੀ ਕਲੇਸ਼ ਰਹਿੰਦਾ ਗਾ, ਮੇਰੇ ਤਾਂ ਜੀ ਜੱਕਿਆ ਪਿਆ ਗਾ ਹੁਣ, ਮੇਰੇ ਤਾਂ ਦਿਲ ਨਹੀਂ ਕਰਦਾ।
ਕੋਈ ਨਾ ਕੋਈ ਨਾ ਲਾਇਆ, ਕੋਈ ਗੱਲ ਨਹੀਂ, ਪੰਜ ਚਾਰ ਦਿਨ ਲਾਇਆ ਮਨ ਕੁਛ ਹੋਰ ਹੋ ਜਾਣਾ ਹੁੰਦਾ।
ਵੈਸੇ ਮੰਮੀ ਦੱਸ ਪਾਉਂਦੀ ਸੀਗੀ ਕਿਸੇ, ਪਤਾ ਨਹੀਂ ਕਹਿੰਦੇ ਵੀ ਉੱਥੋਂ ਦਵਾਈ ਬੂਟੀ ਵੀ ਦੇਸੀ ਦਵਾਈ ਦਿੰਦਾ ਗਾ ਕੋਈ, ਤੇ ਕੀ ਆ ਵੀ ਕੋਈ ਫਰਕ ਪੈ ਜੇ ਮੈਂ ਲੈ ਆਉਂਗੀ।
ਚਲ ਕੋਈ ਨਾ ਉੱਥੇ ਜਿਵੇਂ ਤੈਨੂੰ। ਹਾਂ ਕੋਈ ਗੱਲ ਨਹੀਂ, ਜਾਇਆ ਨਹੀਂ ਤਾਂ ਕੀ ਹੈ, ਮੈਂ ਛੱਡ ਆਊਂਗਾ ਵੀ ਟਾਈਮ ਜਿਹਾ ਕੱਢ ਕੇ ਨਾ। ਚੱਲ ਬਣਾ ਦੇ ਚਾਹ ਬਣਾ।
ਤੁਸੀਂ ਇੱਕ ਇੱਕ ਵਾਰੀ ਮੰਮੀ ਨੂੰ ਪੁੱਛ ਲਓ, ਫਿਰ ਕਹਿ ਦੇਣਗੇ ਵੀ ਬਿਨਾਂ ਪੁੱਛੇ
ਉਹ ਇਹਨੂੰ ਕੀ ਪੁੱਛਣਾ ਯਾਰ, ਮੈਂ ਕੋਈ ਇਹਨੂੰ ਕੀ ਪੁੱਛਣਾ, ਕਹਿ ਦੂੰਗਾ ਮੈਂ ਉੱਥੇ ਸ਼ਹਿਰ ਗਏ ਤੇ ਦਵਾਈ ਲੈਣ, ਉੱਥੇ ਗਾਂ ਛੱਡ ਆਊਂਗਾ।
ਫਿਰ ਕਲੇਸ਼ ਕਰਨਗੇ। ਤੁਸੀਂ ਇੱਕ ਵਾਰੀ ਗੱਲ ਕਰ।
ਕਹਿ ਦੂੰਗਾ ਮੈਂ, ਕੋਈ ਨਾ ਕਹਿ ਦੂੰਗਾ, ਟੈਨਸ਼ਨ ਨਾ ਲੈ, ਤੂੰ ਚਾਹ ਫੜਾ ਫੜਾਇਆ ਉਹਨਾਂ ਨੂੰ।
ਹਾਂਜੀ।
ਨਹੀਂ ਦੇਖ ਲੈ ਚਾਚੀ, ਜਦੋਂ ਮੈਂ ਆਈ ਸੀ ਹਜੇ ਦੋ ਮਹੀਨੇ ਨਹੀਂ ਹੋਏ ਸੀ, ਜਦ ਨੂੰ ਆ ਦੇਖ ਲਾ, ਮੈਂ ਤਾਂ ਸਾਲ ਦੇ ਵਿੱਚ ਮੇਰੇ ਮੁੰਡਾ ਹੋ ਗਿਆ ਹੈ, ਉਦੋਂ ਬਾਅਦ ਆ ਹੋਰ ਮੁੰਡਾ ਹੋ ਗਿਆ। ਮੈਂ ਤਾਂ ਹੁਣ ਮੈਂ ਕਿਹਦੇ ਲੈਣ ਦੀ ਆ? ਅਗਲੇ ਸਾਰੇ ਸਰੀਕੇ ਵਾਲੇ ਦੇਖ ਦੇਖ ਲੰਘਦੇ ਨੇ ਵੀ ਨਹੀਂ ਇਹਦੇ ਦੋ ਮੁੰਡੇ ਹੋ ਗਏ। ਵੀ ਦੱਸ ਮੈਂ ਕਿਹੜਾ ਕਿਸੇ ਤੋਂ ਖੋਏ ਨੇ ਭਾਈ, ਨਾਲੇ ਰੱਬ ਦੀ ਦੇਣਾ। ਕਹਿੰਦੇ ਹੁੰਦੇ ਆ ਸਿੱਧੀਆਂ ਨੀਤਾਂ ਨੂੰ ਸਭ ਕੁਝ ਹੁੰਦਾਗਾ। ਹਾਂ
ਨਹੀਂ ਨੀਤਾ ਤਾਂ ਭੈਣੇ ਮੇਰੀਆਂ ਬਥੇਰੀਆਂ ਸਿੱਧੀਆਂ ਤੀ, ਆ ਗੱਲ ਕਰ ਮੇਰੇ ਘਰੇ ਪੁੱਠੇ ਪੈਰਾਂ ਵਾਲੀ ਆ ਗਈ, ਇਹਦਾ ਕਰਕੇ ਮੇਰਾ ਘਰ ਮੁੱਦਾ ਵੱਜ ਗਿਆ ਜਮੀ।
ਹੈ
ਨੀ ਚਾਚੀ, ਜਿੱਦਣ ਦੀ ਇਹ ਆਈ ਆ ਨਾ ਪੁੱਠੇ ਪੈਰਾਂ ਨੇ ਤੇਰੇ ਤਾਂ ਘਰ ਹੀ ਲੈ ਲਿਆ ਇਹਨੇ।
ਨੀ ਕਿਰਨਾ, ਮੇਰੇ ਦਿਮਾਗ 'ਚ ਹੋਰ ਗੱਲਾਂ ਆਉਂਦੀਆਂ ਨੇ, ਤੇਰੇ ਨਾਲ ਕਦੇ ਖੁੱਲੇ ਜਿਹੇ ਟਾਈਮ ਗੱਲ ਕਰੂੰਗੀ।
ਹਾਂ।
ਆ ਫੇਰ ਮਾਰੀ ਕਦੇ ਗੇੜਾ ਤੂੰ। ਆ ਦੇਖ ਲੈ ਹੁਣ ਚਾਹ ਨੂੰ ਕਿਹਾ ਹੋਇਆ, ਕਿਹੜੇ ਪੇੜਿਆਂ ਦੇ ਅੰਦਰ ਬਹਿ ਗਈ। ਹੁਣ ਮੁੰਡੇ ਕੋਲੇ ਦੇ ਲਾਵਾ ਲੂਤਰੀਆਂ ਦੇ ਲਾਵਾ ਲੂਤਰੀਆਂ ਕਰ ਰੱਖੀਆਂ ਹੋਣੀਆਂ ਹੈ।
ਨੀ ਚਾਚੀ, ਗੁੱਸਾ ਤਾਂ ਨਹੀਂ ਮੰਨੇਗੀ ਤੂੰ ਜੇ ਮੈਂ ਤੈਨੂੰ ਇੱਕ ਗੱਲ ਕਹਾਂ?
ਨਾ ਭੈਣੇ। ਕੀ ਗੱਲ ਕੁੜੇ?
ਇਹਦੇ ਨਹੀਂ ਜਵਾਕ ਜਵੂਕ ਹੋਣਾ, ਇਹਦੇ ਤਾਂ ਮੈਂ ਦੇਖ ਲਏ ਸਾਰੇ ਚਾਲ ਚੱਲਣ ਨਾ, ਇਹ ਜਵਾਕ ਲੈ ਕੇ ਰਾਜੀ ਆ। ਮੇਰੀ ਗੱਲ ਸੁਣ, ਤੇਰੇ ਮੁੰਡੇ ਨੂੰ ਰਿਸ਼ਤਾ ਮੈਂ ਕਰਾਉਂ, ਨਾਲੇ ਕਹਿੰਦੀ ਕਹਾਉਂਦੀ ਕੁੜੀ ਦਾ। ਹਾਂ, ਨਾਲੇ ਤੇਰੇ ਤਾਂ ਹੁਣ ਦਿਲ ਦੇ ਵਿੱਚ ਆਸਾਂ ਨੇ ਵੀ ਮੈਂ ਆਪਦੇ ਪੋਤੇ ਪੋਤੀਆਂ ਨੂੰ ਖੜਾਵਾਂ ਭਾਈ। ਹਾਂ, ਵੀ ਮੇਰੀ ਦੇੜੀ ਵਧੇ, ਕਿਹੜਾ ਅਗਲਾ ਕਹਿੰਦਾ ਹੁੰਦਾ।
ਲੈ ਕੁੜੇ, ਹੁਣ ਮੇ- ਮੇਰੀ ਗੱਲ ਸੁਣ ਕਿਰਨਾ, ਲੈ ਆਹ ਟਾਈਮ ਸਕੂਲੋਂ ਲਿਆਵਾਂ ਹੈ, ਸਵੇਰੀ ਛੱਡਣ ਜਾਵਾਂ, ਕੀ ਨਾ ਕਰਾਂ ਕੁੜੇ ਮੈਂ?
ਹੂੰ।
ਆ ਫੜ ਕੇ ਉਂਗਲਾਂ ਦੇ ਪੋਤੇ ਪੋਤੇ ਨੂੰ ਦੁਕਾਨ ਤੇ ਲੈ ਕੇ ਜਾਵਾਂ।
ਨੀ ਚਾਚੀ, ਤੂੰ ਤਾਂ ਵਿੱਚ ਬੈਠੀ ਨਾ ਦਿਸੇ। ਹਾਂ, ਹੁਣ ਇੱਧਰ ਛੱਤ ਨਾਲ ਹੀ ਗੱਲਾਂ ਕਰੀ ਜਾ ਤੂੰ। ਨਹੀਂ ਚਾਚੀ, ਮ, ਇਹਨੇ ਚਾਹ ਕਿੱਥੇ ਦੇਣੀ ਆ, ਮੇਰੇ ਤਾਂ ਘਰੇ ਕੰਮ ਪਏ ਨੇ। ਮੇਰੇ ਤਾਂ ਜੀ ਬਲਾਈ ਕਰਦਾ ਸੀ ਤੈਨੂੰ ਮਿਲਣ ਨੂੰ ਵੀ ਤੈਨੂੰ ਮਿਲ ਕੇ ਆਵਾਂ।
ਨੀ ਕਿਰਨਾ, ਐ ਕਰਿਆ ਕਰ, ਗੇੜਾ ਮਾਰਦੀ ਰਿਹਾ ਕਰ, ਚੰਗਾ?
ਹਾਂ, ਕੋਈ ਨਾ ਚਾਚੀ, ਹੁਣ ਮੈਂ ਆ ਗਈ, ਫਿਰ ਤੂੰ ਗੇੜਾ ਮਾਰ ਜੀ।
ਹਾਂ ਠੀਕ ਹੈ, ਚੰਗਾ।
ਹਾਂ, ਚੱਲ ਠੀਕ ਆ।
ਲੈ ਭੈਣੇ, ਦੇਖ ਲੈ ਕਿਰਨਾ ਚੰਗੀ ਬਥੇਰੀ ਹੈਗੀ ਹੈ, ਜਦੋਂ ਮਾੜੀ ਜਿਹੀ ਹਾਕ ਮਾਰ ਦੂੰ ਕਿਰਨਾ ਜਰਕ ਦੇਣੇ ਮੇਰੇ ਕੋਲੇ ਹਾਜ਼ਰ ਹੋ ਜਾਂਦੀ ਹੈ। ਮੇਰੀ ਨੂੰਹ ਨਾਲੋਂ ਤਾਂ ਇਹੀ ਚੰਗੀ ਆ ਮੈਨੂੰ, ਇਹ ਤਾਂ ਮੇਰੀ ਦੁਸ਼ਮਣ ਬਣੀ ਬੈਠੀ ਹੈਗੀ। ਕਹਿੰਦੇ ਨਹੀਂ ਹੁੰਦੇ ਅੱਕ ਦੀ ਜੜ 'ਚ ਕੋਲ ਕਿਰਲਾ।
ਲੈ ਚਾਚੀ ਨੀ ਨਾ ਕਿੱਧਰੋਂ। ਚਾਚਾ ਜੀ, ਮੱਥਾ ਟੇਕਦੀ ਆਂ।
ਮੱਥਾ ਜੀ। ਹੋਰ ਭਾਈ ਰਾਜੀ ਖੁਸ਼ੀ?
ਹਾਂ ਚਾਚਾ ਜੀ, ਮੈਂ ਤਾਂ ਠੀਕ ਆਂਗੀ, ਹੋਰ ਤੁਸੀਂ ਦੱਸੋ ਕਿਵੇਂ?
ਹਾਂ ਭਾਈ ਆਪਾਂ ਠੀਕ ਹੈ, ਤੁਸੀਂ ਸੁਣਾਓ?
ਬਸ ਮੈਂ ਤਾਂ ਨਾ ਚਾਚੀ ਨੂੰ ਮਿਲਣ ਆਈ ਸੀ, ਕਿੰਨੇ ਦਿਨ ਹੋ ਗਏ ਸੀ, ਮੇਰਾ ਨਾ ਬਾਹਲਾ ਹੀ ਜੀ ਕਰਦਾ ਸੀ ਵੀ ਚਾਚੀ ਨੂੰ ਮਿਲ ਕੇ ਆਵਾਂ।
ਮੈਂ ਤਾਂ ਭਾਈ ਐਂ ਕਹਿੰਦਾ ਸੀ ਮਾੜਾ ਜਿਹਾ ਘਰੇ ਖੜ ਜਾ ਕਰੋ, ਵੀਰਾ ਗੇਟ ਤੋੜਦਾ ਰਿਹਾ ਸੀ ਜਿੰਦਾ, ਪਤਾ ਨਹੀਂ ਕਹਿੰਦਾ ਕਿੱਧਰ ਨਿਕਲੀ ਕਿੱਧਰ ਨਾ।
ਲੈ ਚਾਚਾ ਜੀ, ਹੁਣ ਤਾਂ ਮੈਂ ਹਜੇ ਆਈ ਆਂ, ਮੈਨੂੰ ਤਾਂ ਦਸ ਮਿੰਟ ਨਹੀਂ ਹੋਏ ਆਈ ਨੂੰ। ਉਹ ਵੀ ਹਜੇ ਚਾਚੀ ਕਹਿੰਦੀ ਸੀ ਵੀ ਚਾਹ ਪੀ ਕੇ ਜਾਈ, ਮੈਂ ਤਾਂ ਕਿਹਾ ਨਾ ਚਾਚੀ, ਚਾਹ ਵੀ ਮੈਂ ਤਾਂ ਘਰੇ ਹੀ ਪੀ ਲੂੰਗੀ, ਮੇਰੇ ਤਾਂ ਜਵਾਕ ਆਉਣ ਵਾਲੇ ਨੇਗੇ।
ਅੱਧਾ ਘੰਟਾ ਤਾਂ ਸਾਨੂੰ ਹੋ ਗਿਆ ਗੇਟ ਨਾਲ ਖੱਪਦਿਆਂ ਨੂੰ, ਤੂੰ ਕਹਿੰਦੀ ਮੈਨੂੰ ਦਸ ਮਿੰਟ ਹੋਏ ਨੇ ਭਾਈ।
ਲੈ ਓਹੋ ਚਾਚਾ ਜੀ, ਹੁਣ ਬੈਠੇ ਖੜੇ ਨੂੰ ਟਾਈਮ ਤਾਂ ਲੱਗ ਹੀ ਜਾਂਦਾਗਾ। ਹਾਂ।
ਚਲੋ ਭਾਈ ਤੁਹਾਡਾ ਕੰਮ ਆ ਜਿਹੜਾ ਉਹਦਾ ਕਰ ਕੀ ਹਟੋਗੇ ਆ।
ਨਾ ਕੀ ਗੱਲ ਹੋ ਗਈ ਚਾਚਾ ਜੀ, ਹਾਂ ਕਿਵੇਂ ਬੋਲਦੇ ਹੋ ਤੁਸੀਂ?
ਉਹ ਤਾਂ ਐਂ ਕਹਿਣਾ ਵੀ ਜਿਹੜਾ ਆਪਦੇ ਛੋਟੇ ਚੁਗਲੀਆਂ ਨੇ ਉਹਦਾ ਤੁਸੀਂ ਕਰ ਕਰੇ ਬਿਨਾਂ ਰਹਿ ਨਹੀਂ ਸਕਦੀਆਂ।
ਲੈ ਅਸੀਂ ਦੱਸ ਚੁਗਲੀਆਂ ਕੀ ਕਰਨੀਆਂ ਨੇਗੀਆਂ, ਅੱਜ ਦੁੱਖ ਸੁੱਖ ਦੋ ਘੜੀ ਮੈਂ ਕਰ ਲੈਨੀ ਆ। ਮੈਂ ਤਾਂ ਕਦੇ ਉਹਨੂੰ ਚਾਚੀ ਨਹੀਂ ਕਿਹਾ, ਮੈਂ ਤਾਂ ਉਹਨੂੰ ਮਾਂ ਹੀ ਸਮਝਦੀ ਆਂ ਆਪਦੀ।
ਮੈਂ ਮੰਨਦਾ ਭਾਈ ਕਿਹੜੀ ਮਾਂ ਮਾਣ ਰੱਖੀ ਤੈਂ ਉਹ।
ਹਾਂ। ਆਹੋ।
ਹਾਂ ਹਾਂ।
ਹੂੰ। ਲੈ ਦੇਖ ਤਾਂ ਸਹੀ, ਸਿਆਣਾ ਬਿਆਣਾ ਹੋ ਕੇ ਕਿਵੇਂ ਬੋਲ ਕੇ ਗਿਆ ਨੀ ਵੀ ਚਿੱਟੀ ਤੇਰੇ ਦਾੜੀ ਆ ਜੈ ਖਣਿਆ। ਐਂ ਤਾਂ ਸੋਚ ਲੈ, ਮੈਂ ਤਾਂ ਇੱਕ ਲਿਹਾਜ਼ ਰੱਖ ਲੈਨੀ ਆ ਵੀ ਚੱਲ ਮੇਰਾ ਚਾਚਾ ਸਹੁਰਾ, ਜੇ ਕੋਈ ਹੋਰ ਹੁੰਦਾ ਨਾ ਮੈਨੂੰ ਦੱਸ ਦਿੰਦੀ ਪਤਾ ਜਿਵੇਂ ਬੋਲਦਾ ਸੀ ਮੈਨੂੰ। ਹੂੰ।